ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਸਾਡੇ ਅੱਜ ਫਿਰ ਮੀਂਹ ਪਈ ਜਾਂਦਾ। ਸਵੇਰੇ ਬਹੁਤ ਸੋਹਣਾ ਮੌਸਮ ਸੀ, ਧੁੱਪ ਨਿਕਲੀ ਹੋਈ ਸੀ, ਪਰ ਹੁਣ ਮੀਂਹ ਪੈਣ ਲੱਗ ਗਿਆ। ਸੋ ਮੈਂ ਨਾ ਲੰਚ ਦੀ ਪ੍ਰਿਪਰੇਸ਼ਨ ਕਰ ਰਹੀ ਸੀਗੀ ਤੇ ਮੈਂ ਬਣਾ ਰਹੀ ਸੀ ਕੁਕੁੰਬਰ ਰੋਲ। ਤੇ ਮੈਂ ਸੋਚ ਕਈ ਵਾਰੀ ਨਾ ਬੰਦਾ ਸੇਮ ਜਿਹਾ ਫੂਡ ਖਾ ਕੇ ਨਾ ਬੋਰ ਹੋ ਜਾਂਦਾ ਹੈ ਤੇ ਕੁਝ ਨਵਾਂ ਵੇਰੀਏਸ਼ਨ ਚਾਹੀਦਾ ਹੁੰਦਾ। ਸੋ ਮੈਂ ਐਵੇਂ ਦੇ ਛੋਟੇ ਛੋਟੇ ਜਿਹੇ ਨਵੇਂ ਨਵੇਂ ਜਿਹੇ ਐਕਸਪੈਰੀਮੈਂਟ ਕਰਦੀ ਰਹਿੰਦੀ ਹਾਂ। ਸੋ ਮੈਂ ਕੁਕੁੰਬਰ ਰੋਲ ਬਣਾਉਣ ਲਈ ਨਾ ਮੈਂ ਲੈ ਲਏ ਨੇ ਖੀਰੇ, ਨਾਲ ਮੈਂ ਲੈ ਲਈ ਹੈ ਐਵੋਕਾਡੋ। ਇਹਦੀ ਆਪਾਂ ਬਣਾਵਾਂਗੇ ਗੁਆਕਾਮੋਲੇ। ਉਹਦੇ ਲਈ ਮੈਂ ਤਿੰਨੋਂ ਰੰਗ ਦੀਆਂ ਦੇਖੋ ਸ਼ਿਮਲਾ ਮਿਰਚਾਂ ਲੈ ਲਈਆਂ ਨੇ, ਹਰਾ ਧਨੀਆ ਲੈ ਲਿਆ, ਨਿੰਬੂ ਲੈ ਲਿਆ, ਇੱਕ ਗ੍ਰੀਨ ਚਿੱਲੀ ਲਈ ਹੈ ਤੇ ਨਾਲ ਹੀ ਮੈਂ ਅਨਾਰ, ਅਨਾਰ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈਗਾ ਤੁਸੀਂ ਲਓ, ਨਹੀਂ ਤਾਂ ਕੋਈ ਜ਼ਰੂਰੀ ਨਹੀਂ ਹੈ। ਤੇ ਆਪਾਂ ਲਿਆ ਨਮਕ ਤੇ ਆ ਦੋ ਆਪਣੇ ਕੋਲ ਔਰਗੈਨੋ ਸੀਜ਼ਨਿੰਗਸ ਨੇ ਤੇ ਨਾਲ ਆਪਾਂ ਚਿੱਲੀ ਫਲੇਕਸ ਲਏ ਨੇ। ਹੁਣ ਆਪਾਂ ਬਣਾਉਣੇ ਆ ਗੁਆਕਾਮੋਲੇ। ਗੁਆਕਾਮੋਲੇ 'ਚ ਆਪਾਂ ਹਾਂ ਤਿੰਨੋਂ ਤਰ੍ਹਾਂ ਦੇ ਕੈਪਸਿਕਮ ਤੇ ਧਨੀਆ ਤੇ ਆਹ ਵਾਲੀਆਂ ਸੀਜ਼ਨਿੰਗ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਿੰਬੂ ਪਾ ਕੇ ਨਾ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਸੋ ਹੁਣ ਆਪਾਂ ਬਣਾਉਣੇ ਆ ਗੁਆਕਾਮੋਲੇ। ਤੁਸੀਂ ਵੀ ਨਾ ਐਵੇਂ ਛੋਟੀਆਂ ਛੋਟੀਆਂ ਰੈਸਪੀਸ ਟਰਾਈ ਕਰਿਆ ਕਰੋ, ਬੜੀਆਂ ਵਧੀਆ ਲੱਗਦੀਆਂ ਨੇ। ਤੁਸੀਂ ਇਹਨਾਂ ਨੂੰ ਬਣਾ ਕੇ ਰੱਖ ਵੀ ਸਕਦੇ ਹੋ, ਵੀ ਮਤਲਬ ਜਿਵੇਂ ਤੁਸੀਂ ਸ਼ਾਮ ਨੂੰ ਖਾਣੀ ਹੈ ਤਾਂ ਤੁਸੀਂ ਜਦੋਂ ਤੁਹਾਡੇ ਕੋਲ ਟਾਈਮ ਹੈ ਤੁਸੀਂ ਇਹਨੂੰ ਬਣਾਓ, ਫਰਿੱਜ 'ਚ ਰੱਖੋ ਤੇ ਫਿਰ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੋ। ਸੋ ਵਧੀਆ ਲੱਗਦਾ ਨਵੀਂ ਨਵੀਂ ਕੁਝ ਨਵਾਂ ਟਰਾਈ ਕਰਨਾ, ਸੋ ਜ਼ਰੂਰ ਕਰਿਆ ਕਰੋ। ਸੋ ਹੁਣ ਆਪਾਂ ਬਣਾਉਂਦੇ ਆ ਗੁਆਕਾਮੋਲੇ। ਹੁਣ ਦੇਖੋ ਮੈਂ ਕੀ ਕੀਤਾ, ਮੈਂ ਨਾ ਕੁਕੁੰਬਰ ਨੂੰ ਨਾ ਐਵੇਂ ਜਿਹੜਾ ਆਪਣਾ ਪਿੱਲਰ ਹੁੰਦਾ ਨਾ, ਪੋਟੈਟੋ ਪਿੱਲਰ, ਇਹਦੇ ਨਾਲ ਨਾ ਐਵੇਂ ਕਰਕੇ ਲੰਬੇ ਲੰਬੇ ਨਾ ਇਹਦੇ ਰਿਬਨ ਕੱਟ ਲਏ ਆ ਤੇ ਇਹਨਾਂ ਨੂੰ ਨਾ ਇੱਕ ਟਾਵਲ ਪੇਪਰ, ਜਿਵੇਂ ਟਾਵਲ ਪੇਪਰ ਤੇ ਐਵੇਂ ਕਰਕੇ ਨਾ ਵਿਛਾ ਦਿੱਤਾ ਪੂਰਾ, ਇਹਦੇ ਬੈੱਡ ਬਣਾ ਦਿੱਤਾ ਇਹਦਾ। ਤੇ ਹੁਣ ਇਹਨੂੰ ਨਾ ਆਪਾਂ ਦਸ ਮਿੰਟ ਐਵੇਂ ਹੀ ਰਹਿਣ ਦੇਵਾਂਗੇ ਤਾਂ ਕਿ ਇਹਦਾ ਜਿਹੜਾ ਐਕਸੈਸ ਵਾਟਰ ਹੈ ਨਾ ਉਹ ਨੀਚੇ ਚਲਾ ਜਾਏ, ਜਿਹੜਾ ਪੇਪਰ ਟਾਵਲ ਹੈ ਨਾ ਉਹ ਸੋਕ ਲਵੇ। ਤੇ ਇੱਧਰ ਆਪਾਂ ਸਾਰੀ ਸੀਜ਼ਨਿੰਗ ਪਾ ਦਿੱਤੀ ਆ ਗੁਆਕਾਮੋਲੇ ਬਣਾਉਣ ਲਈ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਲੈਮਨ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਫੋਕ ਦੀ ਹੈਲਪ ਨਾਲ ਨਾ ਇਹਨੂੰ ਮੈਸ਼ ਕਰ ਲੈਣਾ ਐਨ ਬਿਲਕੁਲ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਲਾ ਦੇਣੀਆਂ ਨੇ। ਸੋ ਹੁਣ ਨਾ ਆਪਣੀ ਸਾਰੀ ਪ੍ਰਿਪਰੇਸ਼ਨ ਹੋ ਗਈ, ਆਪਣੀ ਗੁਆਕਾਮੋਲੇ ਵੀ ਬਣ ਗਈ ਹੈ, ਦੇਖੋ ਆ ਵੀ ਕੱਟਿਆ ਗਿਆ ਨੇ, ਸੈਲਡ ਵੀ, ਤੇ ਹੁਣ ਆਪਣੇ ਰਿਬਨ ਵੀ। ਹੁਣ ਆਪਾਂ ਇੱਕ ਪੇਪਰ ਟਾਵਲ ਲੈ ਲੈਣਾ ਤੇ ਇਹਨਾਂ ਰਿਬਨ ਦੇ ਉੱਤੇ ਐਵੇਂ ਟੈਪ ਟੈਪ ਕਰ ਦੇਣਾ ਤਾਂ ਕਿ ਜਿਹੜਾ ਨੀਚੇ ਵਾਲਾ ਪਾਣੀ ਤਾਂ ਨੀਚੇ ਵਾਲੇ ਪੇਪਰ ਨੇ ਸੋਕ ਕਰ ਲਿਆ, ਉੱਪਰ ਵਾਲਾ ਪਾਣੀ ਵੀ ਪੇਪਰ ਸੋਕ ਕਰ ਲਵੇ, ਤਾਂ ਕਿ ਨਾ ਚੰਗੀ ਤਰ੍ਹਾਂ ਜਿਹੜੇ ਮਤਲਬ ਜਦੋਂ ਆਪਾਂ ਕੁਕੁੰਬਰ ਨੂੰ ਰੋਲ ਕਰੀਏ ਨਾ ਉਦੋਂ ਉਹ ਚੰਗੀ ਤਰ੍ਹਾਂ ਰੋਲ ਹੋ ਜਾਣ, ਹੈ ਨਾ। ਸੋ ਇੱਕ ਗੱਲ ਹੋਰ ਹੈ, ਜੇ ਨਾ ਤੁਹਾਡੇ ਤੁਸੀਂ ਮਤਲਬ ਕਿ ਆਪਣੇ ਇੱਥੇ ਜਿਹੜੇ ਲੰਬੇ ਵਾਲੇ ਵੱਡੇ ਖੀਰੇ ਨਹੀਂ ਮਿਲਦੇ ਹੈਗੇ, ਜੇ ਤੁਸੀਂ ਉਹਦਾ ਇਹ ਰੋਲ ਬਣਾਓਗੇ ਨਾ ਬੜਾ ਵਧੀਆ ਬਣੂਗਾ। ਮੇਰੇ ਕੋਲ ਇਹ ਛੋਟੇ ਖੀਰੇ ਹੀ ਪਏ ਸੀ, ਸੋ ਮੈਂ ਤਾਂ ਕਰਕੇ ਇਹਦਾ ਹੀ ਰੋਲ ਬਣਾਉਣ ਲੱਗੀ ਹਾਂ। ਸੋ ਤੁਸੀਂ ਹੁਣ ਦੇਖੋ ਇਹ ਬਿਲਕੁਲ ਨਾ ਦੇਖੋ ਡਰਾਈ ਹੋ ਗਿਆ ਜਮਾ, ਜਿਹੜਾ ਵੀ ਜਿਹੜਾ ਐਕਸਟਰਾ ਪਾਣੀ ਸੀ ਨਾ ਉਹ ਸਾਰਾ ਪੇਪਰ ਟਾਵਲ ਨੇ ਨਾ ਪੀ ਲਿਆ ਹੈ ਨਾ। ਸੋ ਹੁਣ ਆਪਾਂ ਨਾ ਕੀ ਕਰਨਾ, ਸੋ ਹੁਣ ਆਪਾਂ ਨਾ ਗੁਆਕਾਮੋਲੇ ਨੂੰ ਇਹਨਾਂ ਰਿਬਨਸ ਦੇ ਉੱਤੇ ਸਪਰੈਡ ਕਰ ਦੇਵਾਂਗੇ। ਜ਼ਰੂਰੀ ਨਹੀਂ ਕਿ ਤੁਸੀਂ ਗੁਆਕਾਮੋਲੇ ਹੀ ਸਪਰੈਡ ਕਰਨੀ ਹੈ, ਤੁਸੀਂ ਇਹਦੇ ਉੱਤੇ ਆਪਦੀ ਪਸੰਦ ਦੀ ਕੋਈ ਵੀ ਚੀਜ਼ ਲਾ ਸਕਦੇ ਹੋ। ਕਰੀਮ, ਜਿਵੇਂ ਮਤਲਬ ਕਰੀਮ ਚੀਜ਼ ਤੁਹਾਡੇ ਕੋਲ ਪਿਆ, ਤੁਸੀਂ ਇੱਥੇ ਕਰੀਮ ਚੀਜ਼ ਲਾਓ, ਉੱਪਰ ਤੁਸੀਂ ਸੈਲਡ ਕੱਟੋ, ਬਰੀਕ ਬਰੀਕ ਕੱਟ ਕੇ ਰੱਖੋ, ਵਿੱਚ ਕੋਈ ਵੀ ਆਪਣੀ ਪਸੰਦ ਦੀ ਸੌਸ ਪਾਓ ਤੇ ਰੋਲ ਕਰ ਲਓ। ਸੋ ਤੁਹਾਡਾ ਰੋਲ ਬਣ ਗਿਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਮਤਲਬ ਕਿ ਗੁਆਕਾਮੋਲੇ ਵਾਲਾ ਹੀ ਬਣਾਉਣਾ, ਆਪਦੀ ਪਸੰਦ ਦਾ ਫੂਡ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਨੇ ਨਾ, ਪਾਵੇ ਜੱਗ ਭਾਉਂਦਾ ਤੇ ਖਾਵੇ ਮਨ ਭਾਉਂਦਾ। ਸੋ ਕਦੀ ਕਦੀ ਆਪਦੀ ਪਸੰਦ ਦੀਆਂ ਚੀਜ਼ਾਂ ਛੋਟੀਆਂ ਛੋਟੀਆਂ ਜ਼ਰੂਰ ਬਣਾ ਕੇ ਟਰਾਈ ਕਰਿਆ ਕਰੋ, ਬੜਾ ਵਧੀਆ ਲੱਗਦਾ। ਇੱਥੇ ਤਾਂ ਹੁਣ ਸਾਰੇ ਬਹੁਤ ਬਿਜ਼ੀ ਹੁੰਦੇ ਆ, ਸਭ ਨੇ ਕੰਮਾਂ ਤੇ ਜਾਣਾ ਹੁੰਦਾ, ਕਿਸੇ ਕੋਲ ਟਾਈਮ ਨਹੀਂ ਹੁੰਦਾ, ਪਰ ਮੇਰੇ ਹਿਸਾਬ ਨਾਲ ਤਾਂ ਕਿ ਕੁਕਿੰਗ ਇੱਕ ਸਟ੍ਰੈਸ ਬਸਟਰ ਦਾ ਕੰਮ ਕਰਦੀ ਹੈ। ਤੁਸੀਂ ਜਿਵੇਂ ਜਿਵੇਂ ਕੁਕਿੰਗ ਕਰਨ ਲੱਗ ਜਾਂਦੇ ਹੋ ਨਾ, ਉਵੇਂ ਉਵੇਂ ਤੁਹਾਨੂੰ ਇਹ ਮਤਲਬ ਇੰਨਾ ਇੰਟਰਸਟ ਆਉਣ ਲੱਗ ਜਾਂਦਾ, ਇਹ ਲੱਗਦਾ ਕਿ ਜਿਵੇਂ ਨਾ ਇਹਨਾਂ ਚੀਜ਼ਾਂ 'ਚ ਜਾਦੂ ਹੈ ਕੁਛ, ਵੀ ਆਪਾਂ ਜਦੋਂ ਇਹਨਾਂ ਨੂੰ ਕੁਛ ਵੀ ਬਣਾਵਾਂਗੇ ਨਾ ਤੇ ਇੱਕ ਜਾਦੂ ਦੀ ਤਰ੍ਹਾਂ ਚੀਜ਼ ਬਣੂਗੀ। ਸੋ ਹੁਣ ਦੇਖੋ, ਆਪਾਂ ਗੁਆਕਾਮੋਲੇ ਇਹਦੇ ਤੇ ਲਾ ਲਈ ਆ ਤੇ ਅਨਾਰ ਦੇਖੋ, ਅਨਾਰ ਆਪਸ਼ਨਲ ਹੈ, ਤੁਸੀਂ ਆਪਦੀ ਵੀ ਜੇ ਤੁਹਾਡੇ ਕੋਲ ਹੈਗਾ ਤੁਸੀਂ ਪਾ ਸਕਦੇ ਹੋ, ਜੇ ਤੁਹਾਡੇ ਕੋਲ ਨਹੀਂ ਹੈਗਾ ਫਿਰ ਤੁਸੀਂ ਨਾ ਪਾਓ। ਸੋ ਹੁਣ ਮੈਂ ਇਹਦੇ ਉੱਤੇ ਜਿਵੇਂ ਆ ਮੇਰੇ ਕੋਲ ਕੁਕੁੰਬਰ ਸਾਈਡਾਂ ਬਚ ਗਈਆਂ ਸੀ, ਸੋ ਮੈਂ ਇਹਦੇ ਉੱਤੇ ਆ ਦੇਖੋ ਐਵੇਂ ਕੁਕੁੰਬਰ ਰੱਖ ਦਿਆਂਗੀ, ਨਾਲ ਹੀ ਮੈਂ ਇਹਦੇ ਉੱਤੇ ਥੋੜੀ ਥੋੜੀ ਸ਼ਿਮਲਾ ਮਿਰਚ ਰੱਖ ਦਿਆਂਗੀ। ਮਤਲਬ ਵੇਰੀਏਸ਼ਨ ਤੁਹਾਡੀ ਹੈ, ਤੁਸੀਂ ਜੋ ਲਾਈਕ ਕਰਨੇ ਹੋ, ਜਿਵੇਂ ਲਾਈਕ ਕਰਨੇ ਹੋ, ਤੁਸੀਂ ਉਵੇਂ ਬਣਾ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੇਮ ਵੀਡੀਓ ਵਰਗਾ ਹੀ ਬਣਾਉਣਾ। ਇਹ ਤਾਂ ਸਿਰਫ ਤੁਹਾਨੂੰ ਦੱਸਿਆ ਗਿਆ ਕਿ ਤੁਸੀਂ ਇਹਨਾਂ ਚੀਜ਼ਾਂ ਨਾਲ ਕੀ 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 ਤੇ ਕਿਵੇਂ ਕਿਵੇਂ ਬਣਾ ਸਕਦੇ ਹੋ। ਸੋ ਦੇਖੋ, ਹੁਣ ਨਾ ਆਪਣਾ ਕਿੰਨਾ ਵਧੀਆ ਲੱਗ ਰਿਹਾ ਰੋਲ। ਤੇ ਹੁਣ ਆਪਾਂ ਇਹਦੇ ਉੱਤੇ ਪਾ ਦੇਣੇ ਨੇ ਅਨਾਰ। ਅਨਾਰ ਆਪਸ਼ਨਲ ਨੇ, ਜੇ ਤੁਹਾਡੇ ਕੋਲ ਹੈਗੇ ਤਾਂ ਪਾਓ, ਨਹੀਂ ਤਾਂ ਰਹਿਣ ਦਿਓ, ਨਹੀਂ ਤਾਂ ਕੋਈ ਜ਼ਰੂਰੀ ਨਹੀਂ ਹੈਗਾ, ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਸੋ ਹੁਣ ਆਪਣਾ ਦੇਖੋ ਕਿੰਨਾ ਕਲਰਫੁਲ ਲੱਗ ਰਿਹਾ, ਹਰ ਚੀਜ਼ ਕਿੰਨੀ ਕਲਰਫੁਲ ਲੱਗ ਰਹੀ ਹੈ। ਸੋ ਹੁਣ ਆਪਾਂ ਇਹਨੂੰ ਰੈਪ ਕਰਾਂਗੇ। ਇੱਥੇ ਬੀ ਕੇਅਰਫੁਲ ਕਿ ਇਹ ਖਿੱਲਰ ਨਾ ਜਾਏ, ਸੋ ਆਰਾਮ ਨਾਲ ਇਹਨੂੰ ਰੈਪ ਕਰਨਾ, ਇਹ ਆਰਾਮ ਨਾਲ ਰੈਪ ਹੋ ਜਾਂਦਾ। ਸੋ ਆਪਾਂ ਹੁਣ ਕਰਦੇ ਇਹਨੂੰ ਰੈਪ। ਦੇਖੋ, ਹੁਣ ਨਾ ਆਪਾਂ ਇਹਨੂੰ ਰੋਲ ਕਰ ਰਹੇ ਹਾਂ, ਐਨ ਬਿਲਕੁਲ ਐਕੂਰੇਟ ਰੋਲ ਹੋਇਆ। ਤੇ ਤੁਸੀਂ ਅਗਰ ਤੁਸੀਂ ਟਰਾਈ ਕਰਨਾ ਨਾ, ਤੁਸੀਂ ਉਹ ਦੂਜੇ ਵੱਡੇ ਵਾਲੇ ਕੁਕੁੰਬਰ ਨਾਲ ਹੀ ਕਰਿਓ, ਕਿਉਂਕਿ ਇਹ ਜਦੋਂ ਆਪਾਂ ਰਿਬਨ ਕੱਟੀ ਦੇ ਨੇ, ਬੜੇ ਪਤਲੇ ਰਿਬਨ ਹੁੰਦੇ ਆ ਇਹ ਇਹਨਾਂ ਛੋਟੇ ਖੀਰਿਆਂ ਦੇ, ਤਾਂ ਇਹ ਥੋੜਾ ਜਿਹਾ ਵੀ ਮਤਲਬ ਰੋਲ ਕਰਨਾ ਔਖਾ ਹੋ ਜਾਂਦਾ, ਪਰ ਮੇਰਾ ਬੜਾ ਵਧੀਆ ਰੋਲ ਹੋਇਆ। ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਤੇ ਫਿਰ ਆਪਾਂ ਇਹਨੂੰ ਕਰਨੇ ਆ ਸਰਵ। ਸੋ ਦੇਖੋ, ਹੁਣ ਆਪਣੇ ਰੋਲ ਬਣ ਕੇ ਹੋ ਗਏ ਆ ਰੈਡੀ। ਆਪਾਂ ਇਹਨਾਂ ਨੂੰ ਲਿਆ ਕੱਟ ਲਿਆ ਤੇ ਹੁਣ ਨਾ ਆਪਾਂ ਇਹਨਾਂ ਨੂੰ ਬਾਕਸ ਵਿੱਚ ਪਾ ਦਿੱਤਾ ਆਲਰੇਡੀ, ਕਿਉਂਕਿ ਇਹ ਜਾਣਾ ਆਫਿਸ ਦੇ ਵਿੱਚ। ਸੋ ਤੁਸੀਂ ਵੀ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਦੱਸੋ ਕਮੈਂਟ ਵਿੱਚ ਕਿ ਤੁਹਾਡੇ ਰੋਲ ਕਿਵੇਂ ਬਣੇ ਨੇ। ਸੋ ਤੁਸੀਂ ਇਹਦੇ ਲਈ ਨਾ ਪਲੀਜ਼ ਦੂਜੇ ਵੱਡੇ ਖੀਰੇ ਹੀ ਯੂਜ਼ ਕਰਿਓ, ਕਿਉਂਕਿ ਛੋਟੇ ਖੀਰੇ ਨੂੰ ਹੋਲਡ ਕਰਨਾ ਥੋੜਾ ਜਿਹਾ ਔਖਾ ਹੋ ਜਾਂਦਾ। ਸੋ ਈਜ਼ੀ ਜਿਹੀ ਰੈਸਪੀ ਹੈ, ਟਰਾਈ ਜ਼ਰੂਰ ਕਰੋ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤੇ ਇੰਜੋਏ।